ਇਹ ਹਾਂ ਮੈਂ, ਤੁਸੀਂ ਮੈਨੂੰ ਨਹੀਂ ਜਾਣਦੇ ਹੋਣਾ। ਚਲੋ ਜੀ, ਮੈਂ ਤੁਹਾਨੂੰ ਆਪਣੇ ਬਾਰੇ ਦੱਸਦਾ। ਮੈਂ ਪੰਜਾਬ ਦੇ ਸ਼ਹਿਰ, ਬਹੁਤ ਹੀ ਖੂਬਸੂਰਤ ਸ਼ਹਿਰ ਬਰਨਾਲਾ ਤੋਂ ਬਿਲੋਂਗ ਕਰਦਾ। ਚਲੋ ਤੁਹਾਨੂੰ ਮੈਂ ਆਪਣੇ ਫਸਟ ਬਲੌਗ ਦੇ ਵਿੱਚ ਸਭ ਕੁਝ ਵਿਸਤਾਰ ਨਾਲ ਸਮਝਾਉਣਾ। ਮੇਰਾ ਬਚਪਨ ਤੋਂ ਯੂਟਿਊਬਰ ਬਣਨ ਦਾ ਬਹੁਤ ਸ਼ੌਂਕ ਸੀ। ਮੈਂ ਇਸ ਵਾਰ ਸੋਚਿਆ ਕਿ ਮੇਰੀ ਵੀ YouTube family ਹੋਵੇ, ਜਿਸ ਨਾਲ ਮੈਂ ਗੱਲਬਾਤ ਕਰਾਂ। ਅਤੇ ਹੁਣ ਆਪਾਂ ਗੱਲਬਾਤ ਕਰਦੇ ਕਰਦੇ ਆਪਣੀ ਗੱਡੀ 'ਚ ਪਵਾ ਲਿਆ ਪੈਟਰੋਲ, ਜੋ ਕਿ ਤੁਹਾਨੂੰ ਇਹ ਹਰੇਕ ਹੀ ਬਲੌਗ ਦੇ ਵਿੱਚ ਦੇਖਣ ਨੂੰ ਮਿਲਿਆ ਕਰੂਗੀ। ਇਹ ਨੇ ਸਾਰੇ ਮੇਰੇ ਦੋਸਤ, ਜੋ ਕਿ ਤੁਹਾਨੂੰ ਹਰੇਕ ਬਲੌਗ ਦੇ ਵਿੱਚ ਦੇਖਣ ਨੂੰ ਮਿਲਿਆ ਕਰਨਗੇ। ਅਤੇ ਹੁਣ ਆਪਾਂ ਜਾ ਰਹੇ ਹਾਂ ਭਗਤ ਸਿੰਘ ਪਾਰਕ, ਜੋ ਕਿ ਬਹੁਤ ਹੀ ਸੋਹਣਾ ਸਾਡੇ ਬਰਨਾਲੇ ਦਾ ਪਾਰਕ ਹੈ। ਅਤੇ ਹੁਣ ਮੈਂ ਉਮੀਦ ਕਰਦਾ ਕਿ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਕਮੈਂਟ ਕਰਕੇ ਇਹ ਦੱਸੋ ਕਿ ਬਲੌਗ ਮੇਰਾ ਕਿਵੇਂ ਦਾ ਬਣਿਆ। ਅਤੇ ਹੁਣ ਆਪਾਂ ਅੱਗੇ ਤੋਂ ਵਧੀਆ ਤੋਂ ਵਧੀਆ ਐਂਟਰਟੇਨਮੈਂਟ ਕਰਾਂਗੇ ਤੁਹਾਨੂੰ। ਅਤੇ ਨਾਲੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਆਪਣੀ ਇੰਸਟਾਗ੍ਰਾਮ ਦੀ ਆਈਡੀ ਆ ਆੜੀ, ਅਤੇ ਬਾਕੀ ਕਰ ਲਓ ਫੋਲੋ। ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ। Thanks for watching.